ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਭਾਗਸਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਤਾਂ ਦੋਸਤੋ ਵੱਛੀਆਂ ਦੇ ਵਿੱਚ ਵਿਖਾਉਣੇ। ਇੱਕ ਤਾਂ ਦੋਸਤੋ ਬਲੈਕ ਰੰਗ ਦੇ ਵਿੱਚ ਆ, ਇਹ ਬਾਈਆਂ ਦਾ ਚਾਰ ਮਹੀਨਿਆਂ ਦੇ ਲਗਭਗ ਗੱਭਣ ਵੀ ਹੈਗੀ ਆ, ਤੇ ਇੱਕ ਦੋਸਤੋ ਖੀਰੀ ਵੱਛੀ ਆ HF, ਤੇ ਇੱਕ ਦੋਸਤੋ ਪੰਦਰਾਂ ਕੁ ਦਿਨਾਂ ਦੇ ਲਗਭਗ HF ਗਾਂ ਵਿਕਾਊ ਆ ਵੀ ਇਹ ਕੱਚੀ ਹੈਗੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ। ਤੇ ਦੋਸਤੋ ਬਾਈ ਦੇ ਘਰ ਦੇ ਹੀ ਜਾਨਵਰਾਂ ਤੇ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਠੀਕ ਹੈ ਜੀ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਜਬਰਜੰਗ ਜੀ।
ਜਬਰਜੰਗ ਸਿੰਘ, ਠੀਕ ਆ। ਤੇ ਬਾਈ ਇੱਕ ਵਾਰੀ ਆਪਣਾ ਨੰਬਰ ਦੱਸੀ।
ਨੱਬੇ ਛੇ ਅਠਾਨਵੇਂ ਟ੍ਰਿਪਲ ਜ਼ੀਰੋ ਬਾਰਾਂ।
ਠੀਕ ਆ। ਠੀਕ ਆ, ਦੁਬਾਰੇ ਫੇਰ ਬਾਈ ਨੰਬਰ ਬੋਲ।
ਨੱਬੇ ਛੇ ਅਠਾਨਵੇਂ ਟ੍ਰਿਪਲ ਜ਼ੀਰੋ ਬਾਰਾਂ।
ਠੀਕ ਆ। ਤੇ ਬਈ ਗਾਂ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਣ ਵਾਲੀ ਆ ਇਹ?
ਤੀਜਾ ਸੂਆ ਜੀ।
ਠੀਕ ਆ, ਤੀਜਾ ਸੂਆ ਸੂਗੀ।
ਹਾਂਜੀ।
ਕਿੰਨੇ ਦਿਨ ਪਏ ਆ ਬਈ ਇਹਦੇ?
ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਆ, ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਤੇ ਅੱਜ ਲਗਭਗ ਤਿੰਨ ਤਰੀਕ ਹੋ ਗਈ।
ਹਾਂਜੀ।
ਠੀਕ ਆ, ਤੇ ਬਾਰਾਂ ਕੁ ਦਿਨ ਦੇ ਲਗਭਗ ਪਏ ਆ।
ਹਾਂਜੀ।
ਠੀਕ ਆ। ਤੇ ਮਗਰਲੇ ਸੂਇਆਂ 'ਚ ਦੁੱਧ ਕਿੰਨਾ ਕੱਢਿਆ ਬਈ ਇਹਦਾ?
ਪਿਛਲੇ ਸੂਏ ਸੀਗਾ ਜੀ ਬਾਈ ਲੀਟਰ।
ਪਿਛਲੇ ਸੂਏ ਆਪਾਂ ਘਰੇ ਚੋਇਆ ਜਿਹੜਾ ਬਾਈ ਲੀਟਰ।
ਹਾਂ, ਬਾਈ ਲੀਟਰ ਘਰ ਦੀ ਵੈੜ।
ਠੀਕ ਆ, ਘਰ ਦੀ ਵੈੜ ਹੈਗੀ ਆ।
ਹਾਂਜੀ।
ਠੀਕ ਆ। ਤੇ ਹੁਣ ਜੇ ਗੱਲ ਕਰੀਏ ਬਈ ਐਤਕੀ ਕੀ ਅਨੁਮਾਨ ਆ?
ਪੱਚੀ ਤਿੱਕਰ।
ਠੀਕ ਆ, ਪੱਚੀ ਲੀਟਰ ਲਗਭਗ ਪਾ ਦੂ।
ਹਾਂਜੀ ਹਾਂ, ਹਾਂਜੀ ਹਾਂਜੀ।
ਕੋਈ ਸੀਮਨ ਵਾਲੇ ਪੱਖ ਤੋਂ ਪਤਾ ਹੋਵੇ ਬਈ?
ਨਹੀਂ, ਸੀਮਨ ਨਹੀਂ।
ਠੀਕ ਆ, ਸੀਮਨ ਨਹੀਂ ਯਾਦ।
ਹਾਂ, ਨਾ ਜੀ।
ਠੀਕ ਆ। ਲਓ ਵੀ ਸੋਹਣੀ ਵਹਿੜ ਆ। ਜੇ ਗੱਲ ਕਰੀਏ ਨਾ, ਬਾਰਾਂ ਦਿਨਾਂ ਦੇ ਲਗਭਗ ਬਾਈਆਂ ਦਾ ਇੱਕ ਕੱਚੀ ਹੈਗੀ ਆ, ਵੇਖ ਸਕਦੇ ਆ, ਕਿਉਂਕਿ ਆਪਾਂ ਇੱਧਰ ਆਉਣਾ ਸੀਗਾ ਤੇ ਵੈਸੇ ਇਸੇ ਕਰਕੇ ਆਪਾਂ ਵੀਡੀਓ ਇਹਦੀ ਕਵਰ ਕਰਤੀ। ਹੋ ਸਕਦਾ ਵੀ ਜੇ ਬਾਈ ਕੋਲੇ ਰਹਿ ਗਈ ਤਾਂ ਹੋ ਸਕਦਾ ਆਪਾਂ ਤਿਆਰੀ ਦੇ ਵਿੱਚ ਵੀਡੀਓ ਪਾਈਏ, ਕਿਉਂਕਿ ਬਾਈ ਨਾਲ ਆਪਣਾ ਪੁਰਾਣਾ ਹੀ ਮੋਹ ਪ੍ਰੇਮ ਹੈਗਾ। ਕਿਉਂਕਿ ਬਾਈ ਦਾ ਫੋਨ ਆਇਆ ਸੀ, ਮੈਂ ਕਿਹਾ ਚੱਲ ਕੋਈ ਨਹੀਂ, ਇੱਕ ਵਾਰੀ ਆਪਾਂ ਵੀਡੀਓ ਕਵਰ ਕਰ ਦਿੰਨੇ ਆ, ਜੇ ਸੇਲ ਹੋ ਗਈ ਤਾਂ ਠੀਕ ਆ ਤੇ ਨਹੀਂ ਤਾਂ ਤਿਆਰੀ ਦੇ ਵਿੱਚ ਬਾਈਆਂ ਦਾ ਫਿਰ ਆਪਾਂ ਬਣਾ ਲਾਂਗੇ। ਨੇੜੇ ਹੋ ਕੇ ਤੁਹਾਨੂੰ ਹਵਾਨੇ ਦੀ ਜੱਜਮੈਂਟ ਵਿਖਾਉਣੇ ਆ, ਦੇਖ ਸਕਦੇ ਆ ਥਣਾਂ ਦਾ ਸਾਈਜ਼। ਦੂਜੇ ਸੂਏ ਬਾਈ ਲੀਟਰ ਦੇ ਲਗਭਗ ਬਾਈਆਂ ਦਾ ਦੁੱਧ ਕੱਢਿਆ ਨੇ। ਤੇ ਫੇਸ ਚੈੱਕ ਕਰੋ ਦੋਸਤੋ, ਬਾਈ ਦੇ ਘਰ ਦੇ ਹੀ ਜਾਨਵਰ ਹੁੰਦੇ ਆ ਦੋਸਤੋ। ਇਸ ਘਰ ਦੇ ਵਿੱਚੋਂ ਨਾ ਲਗਭਗ ਤਿੰਨ ਤੋਂ ਚਾਰ ਵੀਡੀਓ ਕਵਰ ਕੀਤੀਆਂ। ਵੇਖ ਸਕਦੇ ਆ ਹਵਾਨੇ ਦੀ ਫਿਟਿੰਗ, ਸੋਹਣਾ ਫਿੱਟ ਹਵਾਨਾ। ਤੇ ਬਾਕੀ ਦੋਸਤੋ ਬਾਰਾਂ ਦਿਨਾਂ ਦੇ ਲਗਭਗ ਇਹ ਕਰਮ ਵਾਲੀ ਕੱਚੀ ਆ। ਨਾੜਾਂ ਨੂੜਾਂ ਵੇਖ ਸਕਦੇ ਆ, ਸੋਹਣੀਆਂ ਉਠਾਉਂਦੀ ਆਉਂਦੀ ਆ। ਤੇ ਬਾਈ ਜਬਰਜੰਗ ਇਹਨੂੰ ਨਾ ਤੋੜ ਕੇ ਇੱਕ ਵਾਰੀ ਗੇੜਾ ਕਢਵਾ ਦੀ। ਵੇਲ ਵੂਲ ਚੰਗੀ ਹੈ, ਕੱਦ ਕਾਠ ਸੋਹਣਾ, ਕੋਈ ਛੋਟੀ ਨਹੀਂ, ਦੇਖ ਸਕਦੇ।
ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਦੇਖ ਸਕਦੇ ਆ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ। ਬਾਕੀ ਦੋਸਤੋ ਬਾਰਾਂ ਤੇਰਾਂ ਦਿਨਾਂ ਦੇ ਲਗਭਗ ਤੁਸੀਂ ਅਨੁਮਾਨ ਲਾ ਲਓ ਜੀ ਵੀ ਕੱਚੀ ਹੈਗੀ ਆ। ਸੋਹਣੀ ਰੰਗਬਾਜ਼ ਵਹਿੜ ਆ। ਬਾਕੀ ਦੋਸਤੋ ਸੋਹਣੇ ਜਾਨਵਰ ਹੁੰਦੇ ਆ ਜੇ ਬਾਈ ਕੋਲੇ ਗੱਲ ਕਰੀਏ ਨਾ, ਸ਼ੌਂਕ ਬਾਈ ਨੂੰ ਹੈਗਾ ਚੰਗੇ ਜਾਨਵਰਾਂ ਦਾ, ਕਿਉਂਕਿ ਹੁਣ ਬਾਈ ਦੇ ਪਸ਼ੂ ਤੁਹਾਨੂੰ ਵਿਖਾਉਣੇ ਆ ਨਾ, ਕੁਛ ਤਾਂ ਆ ਖੜੇ, ਕੁਛ ਉਹ ਖੜੇ ਤੇ ਕੁਛ ਅੰਦਰ ਬਰਾਂਡੇ 'ਚ ਨਿਗਾਹ ਮਰਾਉਣੇ, ਫਿਰ ਤੁਹਾਨੂੰ ਰੇਟ ਪੁੱਛ ਕੇ ਦਿੰਦੇ ਆ। ਬਾਈਆਂ ਦਾ ਪਸ਼ੂ ਹੋ ਗਏ ਜ਼ਿਆਦੇ, ਇੱਧਰ ਨਿਗਾਹ ਮਾਰ ਦੇਖ ਸਕਦੇ ਆ, ਕੁਛ ਇੱਧਰ ਖੜੇ ਆ। ਬਾਈਆਂ ਦਾ ਇਸੇ ਕਰਕੇ ਸੇਲ ਕਰਨੀ ਆ। ਤੇ ਬਾਈ ਇਹਦੇ ਜਬਰਜੰਗ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ?
ਨੱਬੇ ਹਜ਼ਾਰ ਹੈ ਜੀ।
ਨੱਬੇ ਹਜ਼ਾਰ ਮਾਨਤਾਨ।
ਹਾਂਜੀ, ਕਰ ਦਿਆਂਗੇ ਜੀ। ਇੱਕ ਥੋੜਾ ਜਿਹਾ ਨਾ ਪੱਕਾ ਕਰਕੇ ਤੁਰਨ ਵੱਲੋਂ ਪੱਕਾ ਕਰਕੇ ਥੋੜਾ ਜਿਹਾ ਕਰਦੀ ਆ।
ਠੀਕ ਆ, ਠੀਕ ਆ।
ਹਾਂ ਜੀ।
ਲਓ ਵੀ ਬਾਈਆਂ ਦਾ ਥੋੜ੍ਹਾ ਜਿਹਾ ਪੱਕੇ ਥਾਂ ਦਾ ਕਰਕੇ ਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਸਾਰਾ ਘਰ ਹੀ ਬਾਈ ਦਾ ਪੱਕਾ ਹੈਗਾ, ਤੇ ਇਸੇ ਕਰਕੇ ਥੋੜ੍ਹਾ ਜਿਹਾ ਤੁਰਨ ਦੇ ਵਿੱਚ ਮਾੜੀ ਮੋਟੀ ਦਿੱਕਤ ਮੰਨਦੀ ਹੈ। ਰੇਟ ਨੱਬੇ ਹਜ਼ਾਰ, ਮੌਕੇ 'ਤੇ ਮਾਨਤਾਨ ਹੋ ਜਾਂਦਾ ਹੁੰਦਾ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾ ਗਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਚੱਲ ਰਿਹਾ ਸਕਰੀਨ 'ਤੇ, ਇਸ ਨੰਬਰ 'ਤੇ ਸੰਪਰਕ ਕਰ ਲਓ ਜੀ। ਤੇ ਬਾਈ ਜਬਰਜੰਗ ਇਸ ਤੋਂ ਅੱਗੇ HF ਵੱਛੀ ਦੀ ਗੱਲ ਕਰੀਏ ਤਾਂ ਕਿੰਨੀ ਉਮਰ ਹੋ ਗਈ ਬਾਈ ਇਹਦੀ?
ਅੱਠਾਂ ਮਹੀਨਿਆਂ ਦੀ ਹੈ ਜੀ।
ਅੱਠ ਮਹੀਨੇ ਦੀ ਹੋ ਗਈ।
ਹਾਂਜੀ।
ਠੀਕ ਆ। ਤੇ ਮਦਰ ਵਾਲੇ ਪਾਸੋਂ ਬਈ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਇਹਦਾ?
ਮਾਂ ਦਾ ਜੀ ਬਾਰਾਂ ਨਾ ਬਾਈ ਤੇਈ ਲੀਟਰ ਸੀਗਾ ਜੀ।
ਠੀਕ ਆ, ਬਾਈ ਤੇਈ ਲੀਟਰ ਆਪਣੇ ਕੋਲੇ ਹੈਗੀ ਐ।
ਹਾਂਜੀ, ਆਹ ਘਰ ਦੀਆਂ, ਇਹ ਵੀ ਘਰ ਦੀਆਂ ਹੀ ਵਹਿੜਾਂ।
ਠੀਕ ਹੈ, ਇਹਦੀ ਮਾਂ ਆਪਣੇ ਕੋਲੇ ਆ, ਉਹ ਵੇਚਤੀ ਸੀ।
ਨਹੀਂ ਵੇਚਤੀ। ਹਾਂਜੀ।
ਠੀਕ ਆ। ਲਓ ਵੀ ਅੱਠਾਂ ਮਹੀਨਿਆਂ ਦੇ ਲਗਭਗ ਵੱਛੀ ਦੀ ਉਮਰ ਹੈਗੀ ਆ। ਫੇਸ ਚੈੱਕ ਕਰ ਸਕਦੇ ਆ, ਸੋਹਣੀ ਦੋਸਤੋ ਜੇ ਗੱਲ ਕਰੀਏ ਨਾ ਵੱਛੀ ਆ, ਬਾਈ ਤੇਈ ਲੀਟਰ ਦੇ ਲਗਭਗ ਬਾਈਆਂ ਦਾ ਇਹਦਾ ਮਦਰ ਰਿਕਾਰਡ ਰਿਹਾ। ਵੱਛੀ ਦੀ ਝੋਲੀ ਝਾਲੀ ਵਿਖਾਉਣੇ ਆ ਤੁਹਾਨੂੰ। ਥਣਾਂ ਦੀ ਗੱਲ ਕਰੀਏ ਨਾ, ਬਹੁਤ ਮੋਟਾ ਥਣ ਕੱਢਣਾ ਕਰਮ ਵਾਲੀ ਨੇ, ਚੈੱਕ ਕਰੋ ਝੋਲੀ ਝਾਲੀ। ਮਗਰਲੇ ਥਣ ਦੇ ਨਾਲ ਇੱਕ ਨਿੱਕੀ ਛਾਂਗ ਜੀ ਹੈਗੀ ਆ, ਪਰ ਉਹ ਜਮਾਂ ਹੀ ਨਿੱਕੀ ਜੀ ਆ, ਕੋਈ ਐਡੀ ਗੱਲ ਨਹੀਂ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਵੀਹ ਹਜ਼ਾਰ ਹੈ ਜੀ।
ਇਹਦਾ ਵੀਹ ਹਜ਼ਾਰ, ਮਾਨਤਾਨ ਕਰਾਂਗੇ।
ਹਾਂਜੀ, ਕਰਦੇ ਆ ਜੀ, ਕਰਦੇ ਆ।
ਠੀਕ ਆ। ਲਓ ਵੀ ਵੀਹ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਇਸ ਤੋਂ ਅੱਗੇ ਬਾਈ ਕ੍ਰੋਸ ਅੰਗ ਦੇ ਵਿੱਚ ਵੱਛੀ ਆ ਆਪਣੇ ਕੋਲੇ, ਜੇ ਇਹਦੀ ਗੱਲ ਕਰੀਏ
ਇਹ ਪੰਦਰਾਂ ਮਹੀਨਿਆਂ ਦੀ ਹੈ ਜੀ।
ਪੰਦਰਾਂ ਮਹੀਨਿਆਂ ਦੇ ਲਗਭਗ ਹੈ।
ਘਰ, ਹਾਂ, ਘਰ ਦੀ ਗਾਂ ਦੀ ਇਹ।
ਠੀਕ ਆ,
ਹਾਂ, ਉਹ ਇਹਦੀ ਮਾਂ ਦੇ ਥੱਲੇ ਦੁੱਧ ਸੀਗਾ ਅਠਾਰਾਂ ਲੀਟਰ, ਉਹ ਪਿੰਡ 'ਚ ਹੀ ਦੇਤੀ, ਸੇਲ ਕਰਤੀ।
ਠੀਕ ਆ।
ਹਾਂਜੀ।
ਅਠਾਰਾਂ ਲੀਟਰ ਜਾਣੀ ਕਿ ਇਹਦੀ ਮਾਂ ਦਾ ਦੁੱਧ ਰਿਹਾ।
ਹਾਂ ਹਾਂਜੀ, ਹਜੇ ਵੀ ਹੈਗੀ ਆ ਉਹ।
ਠੀਕ ਆ। ਤੇ ਕਿੰਨੇ ਚਿਰ ਦੀ ਗੱਭਣ ਹੋ ਗਈ ਬਈ ਇਹ?
ਹਾਂਜੀ, ਤੇ ਉਹ ਸੇਲ ਕਰ।
ਜੇ
ਇਹ ਚੌਥਾ ਮਹੀਨੇ ਦੀ ਹੈ ਜੀ, ਚੌਥੇ ਦੇ ਅੱਜ ਹੋ ਗਏ ਜੀ ਦਸ ਬਾਰਾਂ ਦਿਨ।
ਚੌਥੇ ਮਹੀਨੇ ਤੋਂ ਉੱਪਰ ਜਾਣੀ ਕਿ ਦਸ ਬਾਰਾਂ ਦਿਨ।
ਤੇ ਤਿੰਨ ਤਿੰਨ ਮਹੀਨੇ ਤੇ ਬਾਰਾਂ ਤੇਰਾਂ ਦਿਨਾਂ ਦੀ ਹੋ।
ਠੀਕ ਆ, ਫਿਰ ਇਹਦਾ ਮਤਲਬ ਖੀਰੀ ਹੋਣੀ ਹੈ ਬਈ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਵੀ ਬਾਈਆਂ ਦਾ ਗਿਆਰਾਂ ਕੁ ਮਹੀਨਿਆਂ ਦੇ ਲਗਭਗ ਇਹ ਗੱਭਣ ਹੋ ਗਈ ਸੀਗੀ। ਤੇ ਝੋਲੀ ਝਾਲੀ ਤੁਹਾਨੂੰ ਵਿਖਾਉਣੀ ਇਹਦੀ। ਲੈ ਵੀ ਇੱਕ ਵਾਰੀ ਨਾ ਹੱਥ ਜਿਹਾ ਮਾਰ ਕੇ ਰੋਕ ਲਈ, ਜੱਜਮੈਂਟ ਕਰਾਈਏ। ਦੇਖ ਸਕਦੇ ਆ, ਅਨੁਮਾਨ ਆ ਵੀ ਤੁਹਾਨੂੰ ਦਿਸ ਗਿਆ ਹੋਣਾ, ਥਣ ਸੋਹਣਾ ਕੱਢਣਾ ਦੋਸਤੋ। ਚਾਰ ਮਹੀਨੇ ਤੇ ਦਸਾਂ ਦਿਨਾਂ ਦੀ ਹੋ ਗਈ ਹੈ ਨਾ ਬਾਈ?
ਨਹੀਂ, ਤਿੰਨ ਮਹੀਨੇ ਬਾਰਾਂ ਦਿਨਾਂ ਦੀ।
ਤਿੰਨ ਮਹੀਨੇ ਤੇ ਬਾਰਾਂ ਦਿਨਾਂ ਦੀ। ਲਓ ਵੀ ਤਿੰਨ ਮਹੀਨੇ ਤੇ ਬਾਰਾਂ ਦਿਨਾਂ ਦੀ ਇਹ ਗੱਭਣ ਹੋ ਗਈ। ਜਿਹੜੇ ਵੀਰ ਨੇ ਦੋਸਤੋ ਚੈੱਕ ਕਰਾਉਣੀ ਹੋਵੇ ਤਾਂ ਆਪਦੀ ਤੁਸੀਂ ਇੱਥੇ ਡਾਕਟਰ ਲਿਆ ਕੇ ਕਰਾ ਸਕਦੇ ਆ। ਫੇਸ ਤੁਹਾਨੂੰ ਵਿਖਾ ਦਿੰਦੇ ਆ।
ਕ੍ਰਾਸ ਅੰਗ ਦੇ ਵਿੱਚ ਆ ਦੋਸਤੋ। ਬਾਕੀ ਸੀਲ ਸਾਊ ਆ ਬਾਈ ਇਹ?
ਠੰਡੀ ਆ ਜੀ।
ਠੀਕ ਆ, ਉਹ ਵੀ ਠੰਡੀ ਸੀਲ ਆ। ਤੇ ਬਾਈ ਜਬਰ ਜਾਂਗੇ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਕੀ ਰੇਟ ਕਰਦੇ ਆਂਗੇ?
ਇਹਦਾ ਛੱਬੀ ਹਜ਼ਾਰ ਆ ਜੀ।
ਇਹਦਾ ਰੇਟ ਛੱਬੀ ਹਜ਼ਾਰ। ਲੈ ਵੀ ਇਹਨੂੰ ਖੋਲ ਕੇ ਗੇੜਾ ਕਢਵਾ ਦੀ ਇੱਕ ਵਾਰੀ। ਲਓ ਵੀ ਵੱਛੀ ਤੁਹਾਨੂੰ ਖੀਰੀ ਆ ਜਿਹੜੀ ਉਹ HF, ਉਹ ਤਾਂ ਨਹੀਂ ਤੋਰ ਕੇ ਵਿਖਾਉਂਦੇਗੇ, ਇਹ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ ਕਿਉਂਕਿ ਇਹ ਗੱਭਣ ਹੈਗੀ ਆ। ਲਓ ਸੋਹਣੀ ਵੱਛੀ ਆ ਦੋਸਤੋ, ਰਾਜੀ ਭਲੀ ਚੰਗੀ ਆ। ਬਾਕੀ ਦੋਸਤੋ ਤਿੰਨ ਮਹੀਨੇ ਦੇ ਲਗਭਗ ਉੱਪਰ ਹੀ ਹੋ ਗਏ ਬਾਈਆਂ ਦਾ ਦਿਨ ਇਹਨੂੰ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਕਰ ਲੈਣੀ ਹੈ। ਸੀਲ ਸਾਊ ਆ ਕਰਮ ਵਾਲੀ। ਲਓ ਵੀ ਜਿਹੜੇ ਵੀਰ ਦੇ ਤਿੰਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।